ਸਤਿ ਸ਼੍ਰੀ ਅਕਾਲ ਜੀ। ਖਾਲਸਾ ਪੰਥ ਦੀ ਸਥਾਪਨਾ ਦਿਵਸ ਮੌਕੇ ਅਸੀਂ ਫੈਮਿਲੀ ਟੂਰ ਦੇ ਵਿੱਚ ਆਏ ਸੀਗੇ ਸ਼੍ਰੀ ਅਨੰਦਪੁਰ ਸਾਹਿਬ, ਤੇ ਰਾਸਤੇ ਦੇ ਵਿੱਚ ਜੰਗਲਾਂ ਦੇ ਵਿੱਚ ਲੰਗਰ ਲੱਗਿਆ ਹੋਇਆ, ਬਹੁਤ ਮਨ ਖੁਸ਼ ਹੋਇਆ।
ਪਾਪਾ, ਬ੍ਰੈਡ ਲਿਆ ਦੋ।
ਲਿਆ ਦਿੰਦਾ ਬੇਟਾ।
ਵਾਹਿਗੁਰੂ ਜੀ, ਆਓ ਲੰਗਰ ਛਕੋ, ਚਾਹ ਬ੍ਰੈਡ ਦਾ ਲੰਗਰ ਛਕੋ ਜੀ। ਲੰਗਰ ਲੱਗਿਆ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਵਿਸਾਖੀ ਖਾਲਸਾ ਦਿਵਸ ਦੇ ਸੰਬੰਧ ਵਿੱਚ ਇਹ ਅਸੀਂ ਇੱਥੇ ਲੰਗਰ ਲਾਇਆ।
ਧੰਨਵਾਦ ਜੀ। ਬਹੁਤ ਹੀ ਰੂਹ ਖੁਸ਼ ਹੋਈ ਜੀ ਜੰਗਲਾਂ ਦੇ ਵਿੱਚ ਲੰਗਰ ਲੱਗਿਆ ਹੋਇਆ ਦੇਖ ਕੇ, ਤੇ ਪ੍ਰਮਾਤਮਾ ਨੇ ਬਹੁਤ ਸੋਹਣੀ ਕੁਦਰਤ ਬਖਸ਼ੀ ਤੇ ਉਹਦੇ ਵਿੱਚ ਪ੍ਰਮਾਤਮਾ ਦਾ ਲੰਗਰ ਛਕਣ ਨੂੰ ਮਿਲਿਆ।
ਦੇਖੋ, ਇੱਥੇ ਤੁਹਾਨੂੰ ਹਰ ਇੱਕ ਜੀਵ ਜੰਤੂ, ਹਰ ਇੱਕ ਤਰ੍ਹਾਂ ਦਾ ਪੇੜ ਪੌਦਾ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੇਗੀ। ਸਭ ਸਭ ਤੋਂ ਵੱਡੀ ਗੱਲ ਇਹ ਹੈ, ਅਸੀਂ ਜੰਗਲਾਂ ਨੂੰ ਕੱਟ ਰਹੇ ਹਾਂ, ਪੰਜਾਬ ਨੂੰ ਬਰਬਾਦ ਕਰ ਰਹੇ ਹਾਂ, ਅਸੀਂ ਵੱਡੇ ਵੱਡੇ ਹਾਈਵੇ ਬਣਾ ਰਹੇ ਹਾਂ ਤੇ ਉਹਦੇ ਵਾਸਤੇ ਜਿਹੜੇ ਆਸੇ-ਪਾਸੇ ਲੱਗੇ ਰੁੱਖ ਕੱਟ ਰਹੇ ਹਾਂ, ਉਹ ਸਭ ਤੋਂ ਵੱਡਾ ਸਾਡਾ ਸਾਡੇ ਪੰਜਾਬ ਦਾ, ਸਾਡੀ ਕੌਮ ਦਾ, ਸਾਡਾ ਨੁਕਸਾਨ ਹੋ ਰਿਹਾ। ਸੋ ਆਓ ਵੱਧ ਤੋਂ ਵੱਧ ਜੰਗਲ ਲਗਾਈਏ, ਪੇੜ ਪੌਦੇ ਲਗਾਈਏ, ਹਰਿਆਵਲ ਕਰੀਏ ਤਾਂ ਕਿ ਪੰਜਾਬ ਉਸੇ ਤਰ੍ਹਾਂ ਵੰਨ ਸੁਵੰਨਤਾ ਵੱਲ ਵਾਪਸ ਆ ਜਾਵੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਉਹੀ ਕਨਸੈਪਟ ਜਿਹੜਾ ਨਾ ਗੁਰੂ ਨਾਨਕ ਪਾਤਸ਼ਾਹ ਦਾ, ਉਹੀ ਸਾਨੂੰ ਵਾਪਸ ਲੈ ਕੇ ਆਉਣਾ ਪਏਗਾ ਜੇ ਅਸੀਂ ਆਪਣੀ ਲਾਈਫ ਦੇ ਵਿੱਚ ਕੁਝ ਅਚੀਵ ਕਰਨਾ ਚਾਹੁੰਦੇ ਹਾਂ ਜਾਂ ਆਪਣੀ ਲਾਈਫ ਨੂੰ ਸਥਿਰ ਰੱਖਣਾ ਚਾਹੁੰਦੇ ਹਾਂ।
ਇਹ ਕਮਲ ਜੀ, ਮੈਨੇ ਬਹੁਤ ਰੂਹ ਖੁਸ਼ ਹੋਈ। ਆਪਣੇ ਪੰਜਾਬ ਦੇ ਵਿੱਚ ਦੇਖੋ ਨਲਕੇ ਆ ਜਿਹੜੇ ਉਹ ਬਿਲਕੁਲ ਖਤਮ ਹੋ ਚੁੱਕੇ ਆ, ਤੇ ਉਹ ਦੇਖੋ ਕੁਦਰਤੀ ਇੱਥੇ ਲੱਗਿਆ ਹੋਇਆ ਹੈਗਾ।
ਖਤਮ ਹੋ ਚੁੱਕਿਆ। ਪਰ ਇਹ ਇਲਾਕਾ ਜਿਹੜਾ ਹੈ ਨਾ, ਤੁਸੀਂ ਸਰਹੰਦ ਅਨੰਦਪੁਰ ਸਾਹਿਬ ਨੂੰ ਨਿਕਲ ਜਾਓਗੇ ਜਾਂ ਤੁਸੀਂ ਰੋਪੜ ਵਾਲੀ ਸਾਈਡ ਤੇ ਹੈ, ਮਾਛੀਵਾੜਾ ਸਾਹਿਬ ਹੈ ਜਿਹੜਾ, ਇਹ ਏਰੀਆ ਹਾਲੇ ਅਜੇ ਵੀ ਪੰਜਾਬ ਇੱਥੇ ਪਾਣੀ ਬਹੁਤ ਬਚਿਆ ਹੋਇਆ, ਬਹੁਤ ਮਿੱਠਾ ਪਾਣੀ ਹੈ। ਦੂਜੀ ਗੱਲ ਹੈ, ਤੁਹਾਨੂੰ ਕਿਸੇ ਤਰ੍ਹਾਂ ਦੇ ਆਰ ਓ ਦੀ ਲੋੜ ਨਹੀਂ ਹੈ, ਕਿਸੇ ਤਰ੍ਹਾਂ ਦੇ ਕਿਸੇ ਚੀਜ਼ ਦੀ ਵੀ ਲੋੜ ਨਹੀਂ ਹੈ, ਤੁਸੀਂ ਸਿੱਧਾ ਨਲਕੇ ਤੋਂ ਵੀ ਪਾਣੀ ਪੀ ਸਕਦੇ ਹੋ। ਜਿਹੜਾ ਅੱਜ ਤੋਂ ਚਾਲੀ ਸਾਲ ਪਹਿਲਾਂ ਪੰਜਾਬ ਸੀਗਾ, ਉਹ ਪੰਜਾਬ ਅੱਜ ਵੀ ਇੱਥੇ ਸਥਿਰ ਹੈ। ਸਿੱਖੀ ਨੂੰ ਸਾਂਭ ਕੇ ਰੱਖਿਆ ਹੋਇਆ ਇਸ ਇਲਾਕੇ ਨੇ, ਇਸ ਇਲਾਕੇ ਨੇ ਆਪਣੇ ਪਾਣੀਆਂ ਨੂੰ ਸਾਂਭ ਕੇ ਰੱਖਿਆ ਹੋਇਆ, ਜੰਗਲ ਨੂੰ ਸਾਂਭ ਕੇ ਰੱਖਿਆ ਹੋਇਆ, ਖੇਤੀ ਨੂੰ ਸਾਂਭ ਕੇ ਰੱਖਿਆ ਹੋਇਆ ਤੇ ਗੁਰੂ ਮਹਾਰਾਜ ਦੀ ਦਿੱਤੀਆਂ ਮਰਿਆਦਾ ਨੂੰ ਸਾਂਭ ਕੇ ਰੱਖਿਆ ਹੋਇਆ।
ਬਾਕੀ ਲੋਕ ਇੱਥੇ ਕੁਦਰਤ ਨਾਲ ਜ਼ਿਆਦਾ ਜੁੜੇ ਹੋਏ ਨੇ, ਹਨਾ ਜੀ?
ਬਿਲਕੁਲ ਬਿਲਕੁਲ।
ਵੀ ਦੇਖੋ ਜਿੱਥੇ ਦਰਖਤ ਆ।
ਦੇਖੋ, ਇਹ ਜਿਹੜੀ ਨਿਸ਼ਾਨੀਆਂ ਦਿਖ ਰਹੀਆਂ, ਇਹ ਕੁਦਰਤ ਨਾਲ ਜੁੜੇ ਹੋਣ ਕਰਕੇ ਹੀ ਹੈ।
ਹੂੰ
ਇਹ ਤਾਂ ਅਸੀਂ ਇੰਨੇ ਅੱਜ ਕੱਲ੍ਹ ਪਦਾਰਥਵਾਦੀ ਹੋ ਗਏ ਹਾਂ ਕਿ ਆਪਣੇ ਥੋੜ੍ਹੇ ਬਹੁਤੇ ਕੰਮਾਂ ਕਰਕੇ ਹੀ ਸਾਰਾ ਜਿਹੜਾ ਐਡੇ ਵੱਡੇ ਜੰਗਲ ਨੇ ਉਹ ਨਸ਼ਟ ਕਰ ਰਹੇ ਹਾਂ। ਉਹਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ ਤੇ ਅੱਗੇ ਵੀ ਭੁਗਤਦੇ ਰਹਾਂਗੇ।
ਧੰਨਵਾਦ ਕਮਲਦੀਪ ਸਿੰਘ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।